ਇਹਨਾਂ ਦੀ ਸੁਪਰਵਿਜ਼ਨ ਹੇਠਾਂ ਇੱਕ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ, ਜਿਹੜਾ ਕਮਿਸ਼ਨਰੇਟ ਪੁਲਿਸ ਜਿਹੜੀ ਹੈ ਪਿਛਲੇ 3 ਹਫ਼ਤੇ ਤੋਂ ਫੋਲੋ ਅਪ ਕਰ ਰਹੀ ਸੀਗੀ। ਕੁਝ ਐਂਟੀ ਸੋਸ਼ਲ ਐਲੀਮੈਂਟਸ ਸਾਨੂੰ ਫਿਗਰ ਆਊਟ ਹੋਏ ਸੀਗੇ ਟੈਕਨੀਕਲ ਇਨਫੋਰਮੇਸ਼ਨ ਤੇ, ਜਿਹੜੇ ਰੈਗੂਲਰ ਬਾਰਡਰ ਜਾਂਦੇ ਸੀਗੇ, ਬਾਰਡਰ ਦੇ ਇਲਾਕੇ 'ਚ ਜਾਂਦੇ ਸੀਗੇ, ਤਰਨਤਾਰਨ ਕਈ ਵਾਰ, ਕਈ ਵਾਰ ਅੰਮ੍ਰਿਤਸਰ ਰੂਰਲ ਦੇ ਇਲਾਕੇ 'ਚ, ਕਈ ਵਾਰ ਫਿਰੋਜ਼ਪੁਰ ਦੇ ਇਲਾਕੇ 'ਚ, ਤੇ ਸੈੱਟ ਪੈਟਰਨ ਸੀਗਾ ਉਹਨਾਂ ਦਾ। ਫੋਲੋ ਅਪ ਕੀਤਾ ਜੀ, ਕਰਕੇ ਟਰੈਪ ਕੀਤਾ ਗਿਆ ਜੀ। ਇੱਕ ਵਿਅਕਤੀ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ ਸਾਰਜ ਕਰਕੇ। ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹਦੇ ਤੇ 9 ਪਰਚੇ ਦਰਜ ਹੈ। 12 ਸਾਲ ਜੇਲ੍ਹ 'ਚ ਰਹਿ ਕੇ ਆਇਆ ਹੈ। ਐਸੋਸੀਏਟ ਆਫ ਜੈਪਾਲ ਗੈਂਗਸਟਰ ਜਿਹੜਾ ਸੀਗਾ, ਜੈਪਾਲ ਗਰੁੱਪ ਦੇ ਨਾਲ ਐਸੋਸੀਏਟਡ ਸੀਗਾ। ਜੈਪਾਲ ਤੁਹਾਨੂੰ ਪਤਾ ਹੋਣਾ ਹੈ, ਇਹਦਾ ਪੰਜਾਬ ਪੁਲਿਸ ਦੇ ਇਨਕਾਊਂਟਰ 'ਚ ਮਾਰਾ ਗਿਆ ਸੀਗਾ ਇਹ ਬੰਗਾਲ 'ਚ। ਜੈਪਾਲ ਦਾ ਇੱਕ ਹੋਰ ਸਾਥੀ ਸੀਗਾ ਜੀ, ਜਿਹਦਾ ਨਾਂ ਚੰਦੂ ਹੈ। ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ ਉਹ ਵੀ 12 ਸਾਲ ਜੇਲ੍ਹ 'ਚ ਰਹਿ ਕੇ ਆਇਆ ਹੈ, ਪਿਛਲੇ 1 ਸਾਲ ਤੋਂ ਬਾਹਰ ਹੈ। ਤੇ ਜੈਪਾਲ ਦੇ ਨਾਂ ਤੇ ਉਹਦੇ ਜਿਹੜੇ ਫਰਿੰਜ ਐਲੀਮੈਂਟਸ ਸੀਗੇ ਉਹਦੇ ਗੈਂਗ ਦੇ, ਉਹਨਾਂ ਨੂੰ ਯੂਨਾਈਟ ਕਰਕੇ ਇੱਕ ਕ੍ਰਾਸ ਬਾਰਡਰ ਸਮਗਲਿੰਗ ਕਰਦੇ ਸੀਗੇ ਜੀ। ਨੈਟਵਰਕ ਕਾਫੀ ਵੱਡਾ ਸੀਗਾ ਇਹ, ਤੇ ਹੀਰੋਇਨ ਨਾਲ ਸੀ ਅਕ੍ਰੋਸ ਦਾ ਪਾਕਿਸਤਾਨ ਦਾ ਜਿਹੜਾ ਕੰਸਰਨ ਸਮਗਲਰਸ ਜਿਹੜੇ ਹੈ, ਉਹਨਾਂ ਨੂੰ ਵੀ ਆਇਡੈਂਟੀਫਾਈ, ਕੰਸਰਨਡ ਅਥਾਰਟੀਜ਼ ਨੂੰ ਉਹਨਾਂ ਨੂੰ ਦੱਸ ਦਿੱਤਾ ਗਿਆ ਹੈ। ਜਦ ਇਹਨੂੰ ਐਪਰੀਹੈਂਡ ਕੀਤਾ ਗਿਆ, ਇਸ ਤੋਂ ਇਹਦੀ ਪੋਜੈਸ਼ਨ ਤੋਂ ਕੋਈ 3 ਕਿਲੋ ਦੇ ਕਰੀਬ ਹੈਰੋਇਨ ਇਹ ਬਰਾਮਦ ਹੋਈ ਹੈ। ਦੋ ਵੈਪਨਸ 32 ਬੋਰ ਦੇ ਪਿਸਟਲ ਇਹ ਬਰਾਮਦ ਹੋਏ, ਕੁਝ ਲਾਈਵ ਐਮੂਨੀਸ਼ਨ ਵੀ ਹੈ। ਤੇ ਜਿਹੜੀ ਇਨਕਮਿੰਗ ਹੈਰੋਇਨ ਹੁੰਦੀ ਸੀਗੀ ਅਕ੍ਰੋਸ ਦਾ ਬਾਰਡਰ, ਉਹ ਕੁਝ ਤਾਂ ਡਰੋਨ ਰਾਹੀਂ ਹੁੰਦੀ ਸੀਗੀ, ਜ਼ਿਆਦਾਤਰ ਫਿਰੋਜ਼ਪੁਰ ਤਰਨਤਾਰਨ ਦੇ ਏਰੀਆ 'ਚ ਜਿਹੜੀ ਸੀਗੀ। ਇਹਨਾਂ ਦੀ ਜਿਹੜੀ ਪਹਿਲੀ ਕਨਸਾਈਨਮੈਂਟਸ ਹੈ, ਉਹ ਵੀ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕਿੰਨੀ ਕੁ ਕਨਸਾਈਨਮੈਂਟਸ ਹੈ। ਜਿਹੜੇ ਰਿਵਰਾਈਨ ਗੈਪਸ ਹੈ, ਉਹਦੇ ਥਰੂ ਇਹ ਲੈ ਕੇ ਆਉਂਦੇ ਸੀਗੇ। ਕੁਆਂਟੀਟੀ ਕਾਫੀ ਲਾਰਜ ਹੁੰਦੀ ਸੀਗੀ। ਡਿਟੇਲਸ ਤੁਹਾਨੂੰ ਕੁਝ ਦਿਨਾਂ ਬਾਅਦ ਆਪਾਂ ਦੇਂਗੇ ਜੀ। ਲਾ ਕੇ ਕਿਸ ਕਿਸ ਨੂੰ ਕਿੰਨੀ ਕਿੰਨੀ ਦੇਣੀ ਹੈ, ਉਹ ਡਿਸਾਈਡ ਹੁੰਦਾ ਸੀਗਾ ਜੀ। ਤੇ ਜਿਹੜਾ ਇਹ ਬੰਦਾ ਫੜਿਆ ਹੈ, ਇਹ ਕੰਡਿਊਟ ਸੀਗਾ। ਇਹਨੇ ਅੱਗੇ ਜਿਹੜੀ ਡਿਲੀਵਰੀ ਸੀਗੀ, ਉਹ ਕੋਈ ਦਿੱਲੀ ਦੀ ਪਾਰਟੀ ਹੈ, ਉਹਨੂੰ ਦੇਣੀ ਸੀਗੀ ਤੇ ਦਿੱਲੀ ਜਨਕਪੁਰੀ ਇੱਕ ਜਗ੍ਹਾ ਹੈ, ਉੱਥੇ ਇਹ ਜਾਣੀ ਸੀਗੀ ਤੇ ਪਹਿਲਾਂ ਹੀ ਇਹਨੂੰ ਟਰੈਪ ਕਰ ਲਿੱਤਾ ਗਿਆ ਹੈ।
ਸਰ, ਇਹਨੂੰ ਟਰੈਪ ਕਿੱਦਾਂ ਕੀਤਾ ਗਿਆ?
It was all intelligence based operation.
ਇਹਦਾ ਬਟਾਲੇ
Sir,
ਪੁਲਿਸ ਨੇ ਪਹਿਲਾਂ ਵੀ 6 ਸਮਗਲਰ ਫੜੇ ਸੀਗੇ, ਉਹਦੇ ਵਿੱਚ ਜਲੰਧਰ ਦਾ ਵੀ ਸੀ, ਤਿੰਨ ਫਿਰੋਜ਼ਪੁਰ ਦੇ ਸੀਗੇ, ਇੱਕ ਲੁਧਿਆਣੇ ਦਾ ਵੀ ਸੀ, ਤੇ ਉਸ ਦੇ ਨਾਲ ਹੀ ਰਿਲੇਟਡ ਹੈ?
ਨਹੀਂ, ਇਹ ਵੱਖਰਾ ਮੋਡਿਊਲ ਹੈ ਜੀ।
ਇਹ ਜਿਹੜਾ ਬਟਾਲੇ 'ਚ ਮਰਡਰ ਹੋਇਆ ਸੀ, ਉਹਦੇ ਚ ਇਨਵੋਲਵ ਸੀ ਜਿਹੜਾ ਇਹ?
ਨਹੀਂ, ਹਾਲੇ ਤੱਕ ਇੱਦਾਂ ਦੀ ਕੋਈ ਚੀਜ਼ ਸਾਹਮਣੇ ਨਹੀਂ ਆਈ।
ਤੇ ਗੈਂਗ ਨੂੰ ਚਲਾ ਕੌਣ ਰਿਹਾ ਹੁਣ, ਆਪਰੇਟ ਕੌਣ ਕਰ ਰਿਹਾ?
ਚੰਦੂ ਹੈ ਜੀ, ਚੰਦੂ ਇੱਕ is a known gangster. ਉਹਦਾ ਰਾਈਟ ਹੈਂਡ ਸੀਗਾ ਜੈਪਾਲ ਦਾ, ਉਹ ਚਲਾ ਰਿਹਾ।
ਤੇ 2021 ਤੋਂ ਬਾਅਦ ਲਗਾਤਾਰ ਚੰਦੂ ਹੀ ਇਹਨੂੰ ਗੈਂਗ
ਉਹ ਜੇਲ੍ਹ ਦੇ ਵਿੱਚ ਹੈ ਸਰ ਚੰਦੂ?
ਚੰਦੂ ਕਰ ਰਿਹਾ ਹੈ।
ਸਰ, ਚੰਦੂ ਜੇਲ੍ਹ ਦੇ
ਸਰ,
ਤੇ ਜਿਹੜੇ
ਵਿੱਚ ਹੈ?
ਨਹੀਂ, ਚੰਦੂ ਬਾਹਰ ਹੈ ਜੇਲ੍ਹ ਤੋਂ, 12 ਸਾਲ ਜੇਲ੍ਹ ਕੱਟ ਕੇ ਆਇਆ ਉਹ।
ਤੇ ਪ੍ਰੇਮਾ ਲਾਹੌਰੀਆ ਤੇ ਚੰਦੂ
ਵੈਪਨਸ ਜਿਹੜੇ ਸਰ, ਇਹ ਵੀ ਉੱਥੋਂ ਹੀ?
ਇਹ ਵੈਪਨ ਦਾ ਜਿਹੜਾ origin ਹੈ, ਇਹ is yet to be verified ਹੈ।
ਜੇਲ੍ਹ ਦੇ ਵਿੱਚ ਹੈਗੇ ਨੇ ਹੈਗੇ?
ਤੁਸੀਂ ਜਿਹੜੇ ਬੰਦੇ ਨੂੰ ਕਾਬੂ ਕੀਤਾ, ਇਹ ਵੀ ਤੁਸੀਂ ਦੱਸ ਰਹੇ ਹੋ ਪਹਿਲਾਂ ਜੇਲ੍ਹ ਦੇ ਵਿੱਚ ਰਹਿ ਕੇ ਆ ਚੁੱਕਾ ਨਾ, ਤਾਂ ਕਿਹੜੇ ਮਾਮਲਿਆਂ ਦੇ ਵਿੱਚ?
ਇਹ ਵੀ ਚੰਦੂ ਦੇ ਨਾਲ ਸੀਗਾ ਜੀ। ਇਹਦੇ ਚ ਮਰਡਰ ਹੈ, ਐਕਸਟੋਰਸ਼ਨ ਹੈ, ਆਰਗੇਨਾਈਜ਼ਡ ਐਕਸਟੋਰਸ਼ਨ, ਹਾਈਵੇ ਰੋਬਰੀ ਹੈ ਤੇ ਅਟੈਂਪਟ ਟੂ ਮਰਡਰ।
ਪਹਿਲਾਂ ਕੋਈ ਵੀ ਮਤਲਬ ਮਾਮਲਾ ਜਿਹੜਾ ਹੈਗਾ NDPS ਦਾ ਨਹੀਂ ਦਰਜ ਸੀਗਾ?
ਨਹੀਂ, ਪਹਿਲਾਂ ਵੀ ਹੈ ਇੱਕ, ਹਾਂ, ਇੱਕ ਦੋ ਮਾਮਲੇ ਹੈ।
ਪਹਿਲਾਂ ਵੀ ਹੈਗੇ ਸੀ।
ਮਰਡਰ ਕਿਹਦਾ ਕੀਤਾ ਸੀ?
ਮਰਡਰ ਇਹ ਵੈਰੀਫਾਈ ਕਰ ਰਹੇ ਹਾਂ, ਫੜੇ ਆਪਾਂ।
ਜਿਹੜਾ ਆਪਰੇਟ ਕਰ ਰਿਹਾ ਚੰਦੂ ਉਸ ਗੈਂਗ ਦੇ ਨਾਲ ਰਿਲੇਟਡ ਹੈ, ਉਹਨਾਂ ਦੇ ਲਿੰਕ ਹੈਗੇ ਕਿ ਇਸ ਦੇ ਅਲੱਗ ਤੋਂ ਲਿੰਕ ਸੀ?
ਨਾ ਨਾ, ਇਹ ਚੰਦੂ ਦੇ ਨਾਲ ਹੈ ਜੀ, the same group.
Chandu is companion of Jaipal Bhullar.
Chandu ਦੇ ਡਾਇਰੈਕਸ਼ਨ ਤੇ ਕੰਮ ਕਰ ਰਿਹਾ ਸੀ?
Chandu ਤੇ ਡਾਇਰੈਕਸ਼ਨ ਕਹਿ ਲਓ, ਇਕੱਠੇ ਕੰਮ ਕਰ ਰਹੇ ਜੀ।
Excuse me sir.
Chandu is a companion of Jaipal Bhullar.
Jaipal, ਹਾਂਜੀ।
Okay, ਉਹਨਾਂ ਦੀ ਗੈਂਗ ਦੇ ਨਾਲ।
Sir, Raj delivery boy ਸੀਗਾ ਜਾਂ ਇਹਨੂੰ ਕੁਝ ਮਿਲਦਾ ਵੀ ਸੀ ਜਾਂ ਟਾਰਗੇਟ ਆਊਟ?
ਨਾ ਨਹੀਂ, ਨਾ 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 ਨਾ, he was not a delivery boy, he was the main person along with Chandu.
Along with Chandu.
Along with Chandu.
ਤੇ ਕੰਟੈਕਟ ਇਹ ਪਾਕਿਸਤਾਨ ਕਿਸ ਤਰੀਕੇ ਦੇ ਨਾਲ ਕਰਦੇ ਸੀ?
This is all mobile telephony.
Mobile telephone, WiFi.
ਜੀ।
ਜਲੰਧਰ ਦੇ ਕੋਈ ਲਿੰਕ ਸਾਹਮਣੇ ਆਏ ਨੇ
ਇਹਦੇ ਹੈ ਕੁਝ
ਸਾਰੇ ਦੇ?
ਸਰ।
ਸਰ, ਇਹ ਵਿਦਇਨ ਕਨਸਾਈਨਮੈਂਟ ਕੈਚ ਕੀਤਾ ਜਾਂ ਫਿਰ ਇਹ ਕਨਸਾਈਨਮੈਂਟ ਆਈ ਸੀ ਕੋਈ ਤੋਂ ਉਹਦੇ ਕਰਕੇ?
ਜਲੰਧਰ ਦੇ ਲਿੰਕਸ ਹੈ ਜੀ। ਕੰਸਾਈਨਮੈਂਟ ਜ਼ਿਆਦਾ ਸੀਗੀ ਜੀ।
ਓਕੇ,
ਇਹ ਜਿਹੜੀ ਇਹਦੇ ਕੋਲ ਸੀਗੀ, ਜਿਹੜੇ ਇਹਨਾਂ ਅੱਗੇ ਦੇਣੀ ਸੀਗੀ ਕੋਈ ਦਿੱਲੀ ਦੀ ਪਾਰਟੀ ਨੂੰ, ਉਹ
ਓਕੇ, ਠੀਕ।
ਜਲੰਧਰ 'ਚ ਕਿਸੇ ਏ ਗ੍ਰੇਡ ਆਪਣਾ ਗੈਂਗਸਟਰਸ ਨਾਲ ਲਿੰਕ ਸੀਗੇ ਜਾਂ ਇਹਦੇ ਸਮਗਲਰਸ
ਕਿਤੇ ਸਮਗਲਰਸ ਨਾਲ ਨੇ ਸੀ ਜੀ।
ਗੈਂਗਸਟਰਸ
ਪਾਕਿਸਤਾਨ ਤੋਂ?
ਹਾਂ, ਜਲੰਧਰ ਤੇ ਗੈਂਗਸਟਰਸ ਰਹੇ ਨਹੀਂ ਜੀ।
ਨਾਲ ਨਹੀਂ ਸੀ? ਇਹ ਜਲੰਧਰ ਦੇ ਵਿੱਚ ਸਪਲਾਈ ਦੇਣ ਆਇਆ ਸੀ ਸਾਰੇ?
ਨਹੀਂ, ਜਲੰਧਰ ਚ ਨਹੀਂ ਆਇਆ ਸੀਗਾ ਸਪਲਾਈ ਦੇਣੇ। This was the route to Delhi.
Road ਸੀ ਉਹ।
ਅੱਛਾ, ਪਾਕਿਸਤਾਨ ਤੋਂ ਕਿਵੇਂ ਵੀ ਲੈ ਕੇ ਆਉਂਦੇ ਸੀਗੇ?
ਮੈਂ ਤੁਹਾਨੂੰ ਹੁਣੇ ਦੱਸਿਆ ਜੀ, it was riverine gaps or through drone.
reverse?
Sir, Rama Mandi ਤੋਂ ਇਹਨੂੰ ਗ੍ਰਿਫਤਾਰ ਕੀਤਾ ਹੈ ਤੇ ਰਾਮਾ ਮੰਡੀ ਇਹ ਕਿਤੇ ਕੋਈ ਰੈਂਟ ਤੇ ਰਹਿ ਰਿਹਾ ਸੀ, ਕਿਵੇਂ ਰਹਿ ਰਿਹਾ ਸੀ?
ਹਾਲੇ ਤੱਕ
It's all verification, it's a part of investigation.
Sir, ਇੱਕ ਤਾਂ ਤੁਸੀਂ ਦੱਸਿਆ ਕਿ ਦਿੱਲੀ ਦੀ ਪਾਰਟੀ ਨੂੰ ਕਰਨਾ, ਹੋਰ ਇਸ ਤੋਂ ਇਲਾਵਾ ਕੋਈ ਟਾਰਗੇਟਡ ਆਡੀਅੰਸ ਇਹਨਾਂ ਦੀ ਹੁੰਦੀ ਹੋਵੇਗੀ ਕਿ
ਹਾਂ, ਟਾਰਗੇਟਡ ਆਡੀਅੰਸ ਜਿਹੜੀ ਹੈ।